ਜੋ ਮਾਹੌਲ ਅੱਜ ਪੰਜਾਬ ਦਾ ਬਣਿਆ ਪਿਆ ਨਾ ਜੀ ਕਿਉਂਕਿ ਇੱਕ ਪ੍ਰਚਾਰਕ ਹੋਣ ਦੇ ਨਾਤੇ ਮੈਂ ਸੱਚ ਬੋਲਣ ਤੋਂ ਕਦੇ ਚੱਕਿਆ ਨਹੀਂ ਔਰ ਮੇਰਾ ਫਰਜ਼ ਬਣਦਾ ਕਈਆਂ ਨੂੰ ਲੱਗੇਗਾ ਮੈਂ ਸ਼ਾਇਦ ਪ੍ਰਸੰਗ ਤੋਂ ਬਾਹਰ ਚੱਲਾ ਜੇ ਅੱਜ ਹਾਲਾਤ ਇਹ ਮੇਦੇ ਬਣੇ ਪਏ ਨੇ ਸਾਡੇ ਪੰਜਾਬ ਦੇ ਨਾ ਮਰਨ ਨੂੰ ਜੀ ਕਰਦਾ ਨਾ ਜਿਉਣ ਨੂੰ ਜੀ ਕਰਦਾ ਹਰ ਬੰਦੇ ਦੇ ਹੱਥ ਵਿੱਚ ਵੱਡਾ ਮੋਬਾਈਲ ਤੇ ਵਧੀਆ ਮੋਬਾਈਲ ਹੈ ਤੇ ਜੋ ਜੋ ਅੱਜ ਸਾਡੇ ਬੱਚਿਆਂ ਦੇ ਸਾਹਮਣੇ ਗੰਦ ਪੁਰੋਸਿਆ ਜਾ ਰਿਹਾ ਅਸੀਂ ਇਹਨਾਂ ਬੱਚਿਆਂ ਤੋਂ ਕੀ ਆਸ ਰੱਖਾਂਗੇ ਕਦਾਂ ਵੱਡਿਆਂ ਹੋਇਆ ਅਲੱਗੇ ਪਰਸੋਂ ਦੀਆਂ ਗੱਲਾਂ ਮੈਂ ਤਾਂ ਪਿਛਲੇ 1.5 ਸਾਲ ਤੋਂ ਇਹ ਗੱਲ ਕਹਿੰਦਾ ਆ ਰਿਹਾ ਕਿ ਮੇਰੀਏ ਭੈਣਿਆ ਤੂੰ ਕਹਿੰਨੀ ਮੇਰੀ ਵੀਡੀਓ ਵਾਇਰਲ ਹੋਣੀ ਚਾਹੀਦੀ ਏ ਪਰ ਤੇਰੀ ਵਾਇਰਲ ਹੋਈ ਵੀਡੀਓ ਤੇਰਾ ਭਰਾ ਵੀ ਵੇਖਦਾ ਤੇਰਾ ਚਾਚਾ ਵੀ ਵੇਖਦਾ ਤੇਰਾ ਪਿਓ ਵੀ ਵੇਖਦਾ ਤੇਰੇ ਭਰਾ ਦਾ ਸਹੁਰਾ ਵੀ ਵੇਖਦਾ ਤੇ ਜਦੋਂ ਤੇਰੀ ਵਾਇਰਲ ਹੋਈ ਵੀਡੀਓ ਤੇਰੇ ਭਰਾ ਦੇ ਸਹੁਰੇ ਦੇ ਮੋਬਾਈਲ ਤੇ ਜਾਵੇਗੀ ਤੇ ਉਹ ਕੀ ਕਹਵੇਗਾ ਕਿ ਇਹ ਸਾਡੇ ਕੁੜਮਾਂ ਦੀ ਧੀ ਆ ਪਿਓ ਨੂੰ ਉਸ ਵੇਲੇ ਧਰਤੀ ਬੇਲ ਦਿੰਦੀ ਬੰਦਾ ਹੁਣ ਜੇ ਅੱਜ ਆਪਾਂ ਗੱਲ ਕਰੀਏ ਭਾਈ ਅਮਰਤਪਾਲ ਸਿੰਘ ਮਹਿਰੋਂ ਦੀ ਜਮਾਨਾ ਜਾਣਦਾ ਅੱਜ ਦੁਨੀਆ ਵਿੱਚ ਜਦੋਂ ਚੰਗਾ ਕਰੋਗੇ ਲੋਕੀ ਵਾਹ ਵਾਹ ਕਰਦੇ ਨੇ ਜਿਹੜੇ ਲੋਕ 5 4 7 ਉਹਦੇ ਹੱਕ ਵਿੱਚ ਨੇ ਕੰਚਨ ਕੁਮਾਰੀ ਦੇ ਕਿਉਂਕਿ ਇੱਕ ਤੁਹਾਨੂੰ ਹੋਰ ਦੱਸਾਂ ਸਿੱਖਾਂ ਦੀ ਸ਼ਬੀ ਖਰਾਬ ਕਰਨ ਵਾਸਤੇ ਦੇਖੋ ਉਹਦਾ ਪੇਪਰਾਂ ਵਿੱਚ ਨਾ ਹੈ ਕੰਚਨ ਕੁਮਾਰੀ ਧੀਓ ਭਵੇਂ ਹਿੰਦੂਆਂ ਦੀ ਹੋਵੇ ਭਾਵੇਂ ਕਿਸੇ ਦੀ ਹੋਵੇ ਉਹਦਾ ਨਾਂ ਤੇ ਹੈ ਕੰਚਨ ਕੁਮਾਰੀ ਪਰ ਉਹ ਕਮਲ ਕੌਰ ਦੇ ਨਾਂ ਦੇ ਨਾਲ ਕੌਰ ਨਾਂ ਨਾਲ ਲਾ ਕੇ ਸਿੱਖਾਂ ਦੀਆਂ ਧੀਆਂ ਦਾ ਅਕਸ ਖਰਾਬ ਕਰਨ ਦੀ ਬਾਤ ਪੈ ਰਹੀ ਹੈ ਕਿ ਦੇਖਣ ਵਾਲੇ ਨੂੰ ਇਹ ਲੱਗੇ ਕਿ ਇਹ ਕੁੜੀ ਸਿੱਖਾਂ ਦੀ ਹੈ ਪਰ ਸਿੱਖਾਂ ਦੀਆਂ ਧੀਆਂ ਕਦੇ ਐਦਾਂ ਨਹੀਂ ਕਰਦੀਆਂ ਸਿੱਖਾਂ ਦੀਆਂ ਧੀਆਂ ਕਦੇ ਐਵੇਂ ਨਹੀਂ ਕਰਦੀਆਂ ਪਰ ਮਾਫ਼ ਕਰਿਓ ਜਿਹੜੀ ਇੱਕ ਵੀਡੀਓ ਵਾਇਰਲ ਹੋਈ ਹੈ ਵੀਡੀਓ ਕਾਲ ਦੇ ਉੱਤੇ ਭਾਈ ਅਮਰਤਪਾਲ ਨੇ ਉਸ ਭੈਣ ਨੂੰ ਸਮਝਾਇਆ ਉਹ ਸਿਰ ਦੇ ਉੱਤੇ ਪੱਲਾ ਲੈ ਕੇ ਚੁੰਨੀ ਸਿਰ ਤੇ ਲੈ ਕੇ ਉਹਦੇ ਨਾਲ ਗੱਲ ਕਰ ਰਹੀ ਐ ਉਹਨੇ ਇਹ ਵੀ ਕਿਹਾ ਕਿ ਮੇਰੀਏ ਭੈਣੇ ਤੈਨੂੰ ਜੇ ਪੈਸੇ ਥੇਲੇ ਦੀ ਲੋੜ ਐ ਤੁਹਾਡੇ ਘਰ 'ਚ ਕੋਈ ਬਿਮਾਰ ਠਮਾਰ ਐ ਅਸੀਂ ਉਹ ਵੀ ਤੁਹਾਡਾ ਖਰਚਾ ਚੱਲ ਰਾਂਗੇ ਪਰ ਪੰਜਾਬ ਦੇ ਵਿੱਚ ਐਵੇਂ ਨੰਗੇਜ ਬਖਾਲਣਾ ਸ਼ੋਭਾ ਨਹੀਂ ਦਿੰਦਾ ਤੇ ਉਹ ਦਿਨ ਉਹ ਇਸ ਗੱਲ ਨੂੰ ਮੰਨੀ ਤੇ ਜਿਹੜੇ ਪੰਜ ਸੱਤਕ ਹੁਣ ਐਵੇਂ ਹੀ ਅਮਰਤਪਾਲ ਦੇ ਵਿਰੋਧੀ ਬਣੇ ਫਿਰਦੇ ਨੇ ਉਹਨਾਂ ਨੂੰ ਨਹੀਂ ਦੀਦਾ ਕਿ ਪਹਿਲਾਂ ਉਹਨੇ ਸਮਝਾਇਆ ਸੀ ਅੱਜ ਸਟੇਟਮੈਂਟਾਂ ਦੇ ਦੇ ਕੇ ਕਹਿੰਦੇ ਜੀ ਔਰਤ ਨੂੰ ਮਾਰ ਦੇਣੀ ਕੋ ਬੱਬਰ ਸ਼ੇਰਾਂ ਦਾ ਕੰਮ ਹੈ ਮਾਫ ਕਰਨਾ ਤੇ ਨੰਗੇਜ ਖਾਣਾ ਵੀ ਔਰਤ ਦੇ ਹਿੱਸੇ ਵਿੱਚ ਨਹੀਂ ਆਇਆ ਸ਼ਰਮ ਲੱਜਾ ਲਾਉਣੀ ਵੀ ਔਰਤ ਨੂੰ ਨਹੀਂ ਸੋਭਾ ਦਿੰਦੀ ਜੇ ਇਦਾਂ ਦੀ ਗੱਲ ਕਰੋਗੇ ਸਾਡੇ ਦੁੱਧ ਚੁੰਘਦੇ ਬੱਚੇ 6ਵੀਂ 6ਵੀਂ ਚ ਪੜ੍ਹਦੀਆਂ ਸਾਡੀਆਂ ਧੀਆਂ 8ਵੀਂ 8ਵੀਂ ਚ ਪੜ੍ਹਦੇ ਸਾਡੇ ਜਵਾਕ ਉਹਨਾਂ ਦੇ ਉੱਤੇ ਕੀ ਅਸਰ ਪੈਂਦਾ ਸਿੰਘਾਂ ਪਹਿਲਾਂ ਸਮਝਾਇਆ ਸੀ ਤੇ ਜਦੋਂ ਅਗਲਾ ਫਿਰ ਨਾ ਸਮਝਦੇ ਤਾਂ ਜਿਹੜੇ ਪੰਜ ਚਾਰਕ ਅੰਮ੍ਰਿਤਪਾਲ ਦਾ ਵਿਰੋਧ ਕਰੀ ਜਾਂਦੇ ਪਤਾ ਕੀ ਕਹਿੰਦੇ ਕਹਿੰਦੇ 4 ਲੱਖ ਫੌਲਰ ਸਾਰੇ ਹੀ ਸੁਆਦ ਵਾਲੀ ਐ 4 ਲੱਖ ਦੇ ਵਿੱਚੋਂ ਇੱਕ ਨਹੀਂ ਆਇਆ ਸਸਕਾਰ ਤੇ ਆਇਆ ਕੋਈ ਮੈਂ ਤਾਂ ਇਹ ਕਹਿਣਾ ਉਹ ਨਾ ਜਦੋਂ ਕਰੋਨਾ ਵਾਲੀ ਬਿਮਾਰੀ ਵਿੱਚ ਲੋਕ ਮਰਦੇ ਦੇਖੇ ਤਾਂ ਦੂਰੋਂ ਹੀ ਬਰੋਜਾ ਸੁੱਟ ਕੇ ਲੱਕੜਾਂ ਤੇ ਅੱਗ ਲਾਉਂਦੇ ਦੇਖੇ ਉਸ ਦਿਨ ਇਹ ਅਰਦਾਸਾਂ ਕਰਦੇ ਸੀ ਪ੍ਰਮਾਤਮਾ ਮਰਨਾ ਸਫਲਾ ਕਰੀ ਇਦਾਂ ਦੀ ਮੌਤ ਨਾ ਮਰੀਏ ਕੋਈ ਫੂਕਣ ਵਾਲਾ ਬਣਾ ਹੋਵੇ ਜਿਹੜੇ ਇਦਾਂ ਦੀ ਮੌਤ ਮਰੀਏ ਚਾਰ ਬੰਦੇ ਇਕੱਠੇ ਹੋ ਕੇ ਚੱਲਣ ਨਾਲ ਅਸਲ ਕਮਾਈ ਜ਼ਿੰਦਗੀ ਦੀ ਇਹ ਹੈ ਫੋਲਰਾਂ ਨੂੰ ਕੀ ਕਰਨਾ ਇੱਕ ਨਹੀਂ ਖੜਿਆ ਉੱਥੇ ਆ ਕੇ ਤਾਂ ਨਾਲ ਦੀ ਨਾਲ ਸਟੇਟਮੈਂਟ ਪੜਾ ਕੀ ਦੇ ਦੇ ਕਹਿੰਦੇ ਅਮਰਤਪਾਲ ਨੂੰ ਕੋਈ ਦਿਹਾੜੀ ਨਾ ਲੈ ਕੇ ਜਾਵੇ ਮੈਂ ਕਹਾਂ ਵੀ ਅਮਰਤਪਾਲ ਨੂੰ ਤਾਂ ਦਿਹਾੜੀ ਨਾਲ ਲੈ ਕੇ ਜਾਵੇ ਤੇ ਤੁਹਾਨੂੰ ਕਿਹੜਾ ਮੋਦੀ ਨੇ ਆਪਣੇ ਬਾਡੀਗਾਰਡ ਰੱਖਿਆ ਹੋਇਆ ਵੀ ਵੱਡੀਆਂ ਪੋਸਟਾਂ ਤੇ ਤੁਸੀਂ ਨੌਕਰੀਆਂ ਕਰਦੇ ਜੇ ਤੁਸੀਂ ਵੀ ਤਾਂ ਇਹੀ ਟੀਆਰਪੀ ਦਾ ਫੋਲੋਅਰ ਹੀ ਬਣ ਭਾਲ ਦੇ ਦੇ ਸਿਆਸਤਾਂ ਕਰ ਦਿਓ ਤੁਸੀਂ ਇਹਨਾਂ ਗੱਲਾਂ ਦੇ ਉੱਤੇ ਪੰਜਾਬ ਦੇ ਵਿੱਚ ਕਿਉਂਕਿ ਜੇ ਗੱਲ ਪੰਜਾਬ ਦੀ ਕਰੀਏ ਨਾ ਜੀ ਤੇ ਪੰਜਾਬ ਦੇ ਵਿੱਚ ਸਿੱਖ ਰੱਖ ਸਿੱਖ ਆਪਣੀ ਪਹਿਚਾਣ ਰੱਖਦਾ ਸਿੱਖ ਇਸ ਗੱਲ ਦਾ ਦਾਅਵਾ ਕਰਦਾ ਨਾ ਮਾੜਾ ਕੀਤਾ ਤੇ ਨਾ ਮਾੜਾ ਕਰਾਂਗੇ ਤੇ ਨਾ ਮਾੜਾ ਸਹਿਣ ਕੀਤਾ ਜਾਊਗਾ ਅਸੀਂ ਆਪਣੇ ਬੱਚਿਆਂ ਨੂੰ ਦੋ ਵਕ ਗੁਰਬਾਣੀ ਦੇ ਲੜ ਲਾਉਣ ਵਾਲੇ ਆ ਮਾਫ ਕਰਨਾ ਅੱਜ 3-4 ਕੁ ਬੰਦੇ ਅਮਰਤਪਾਲ ਦੇ ਵਿਰੋਧੀ ਨੇ ਬਾਕੀ ਕਿਤੇ ਵੇਖੋ ਹਰ ਬੰਦਾ ਇਹ ਗੱਲ ਕਹਿੰਦਾ ਇੱਕ Hindu ਧਰਮ ਦੇ ਵਿੱਚੋਂ ਉੱਗਾ ਆਗੂ ਸ਼ਾਇਦ ਗੱਗੀ ਪੰਡਤ ਉਹਦਾ ਨਾਮ ਹੈ ਉਹ Hindu ਧਰਮ ਦੇ ਵਿੱਚੋਂ ਹੈ ਉੱਗਾ ਆਗੂ ਹੈ ਉਹਨੇ ਇਹ ਸਟੇਟਮੈਂਟ ਦਿੱਤੀ ਕਿ ਜੋ ਅਮਰਤਪਾਲ ਮੈਰੋ ਨੇ ਕੀਤਾ ਉਹ ਸਹੀ ਕੀਤਾ ਕਿਉਂਕਿ ਬੱਚਿਆਂ ਦੇ ਹੱਥ ਵਿੱਚ ਮੋਬਾਈਲ ਹੈ ਹਰ ਵੇਲੇ ਮਾਪੇ ਇਹ ਗੱਲ ਨਹੀਂ ਵੇਖਦੇ ਕਿ ਬੱਚਾ ਮੇਰਾ ਕੀ ਵੇਖਦਾ ਕੀ ਨਹੀਂ ਵੇਖਦਾ ਅਸੀਂ ਬਹੁਤਾ ਡਿੱਗਾ ਹੀ ਇਸ ਕਰਕੇ ਆ ਜਿੰਨਾ ਨੁਕਸਾਨ ਸਾਡਾ ਇਹਨਾਂ ਸਕਰੀਨਾਂ ਨੇ ਕੀਤਾ ਹੋਰ ਕਿਸੇ ਚੀਜ਼ ਨੇ ਨਹੀਂ ਕੀਤਾ ਤੇ ਮੈਂ ਭੈਣਾਂ ਨੂੰ ਬੇਨਤੀ ਕਰਦਾ ਉਹਨਾਂ ਮੇਰੀ ਉਹ ਭੈਣੋ ਜਦੋਂ ਤੁਸੀਂ ਇਦਾਂ ਦੀਆਂ ਵੀਡੀਓ ਆਉਂਦੀਆਂ ਤੇ ਲੋਕੀ ਮਰਨ ਤੋਂ ਬਾਅਦ ਵੀ ਗਾਲਾਂ ਕੱਢਦੇ ਨੇ ਤੇ ਜੇ ਕਿਤੇ ਉਹੀ ਭੈਣ ਸੱਚੇ ਪਾਤਸ਼ਾਹ ਦੀ ਤਾਬਿਆ ਵਿੱਚ ਬਹਿ ਕੇ ਨਿਤਨੇਮ ਕਰੇ ਤੇ ਵੀਡੀਓ ਬਣਾ ਕੇ ਵਾਇਰਲ ਕਰੇ ਲੋਕੀ ਕਹਿਣਗੇ ਓਏ ਧਰਮੀ ਮਾਂ ਬਾਪ ਦੀ ਬੱਚੀ ਧਰਮ ਕਮਾ ਰਹੀ ਆ ਇਸ ਘਰ ਵਿੱਚ ਵਡਿਆਈ ਮਿਲਦੀ ਆ ਪਰ ਅੱਜ ਮਾਹੌਲ ਪੰਜਾਬ ਦਾ ਐਸਾ ਬਣ ਗਿਆ ਜੋ ਅਸੀਂ ਬੱਚਿਆਂ ਅੱਗੇ ਪਰੋਸਾਂਗੇ ਬੱਚੇ ਉਧਰਲੇ ਪਾਸੇ ਉਤਰੇ ਜਾ ਰਹੇ